ਪੁਰੀ ਦੇ ਓਵਰਬ੍ਰਿਜ ਤੇ ਪਏ ਵੱਡੇ ਟੋਏ ਤੇ ਸੜਕ ਵਿੱਚੋਂ ਨਿਕਲ ਰਹੇ ਲੋਹੇ ਦੇ ਗਾਡਰ ਲੋਕਾਂ ਲਈ ਖਤਰਾ ਬਣੇ ਹੋਏ ਹਨ ਰੋਜ਼ਾਨਾ ਇਸ ਪੁਲ ਤੋਂ ਬੇਸ਼ਮਾਰ ਵਾਹਨ ਖਾਸ ਕਰਕੇ ਸਕੂਲੀ ਬੱਸਾਂ ਲੰਘਦੀਆਂ ਹਨ ਤੇ ਕਦੀ ਵੀ ਵੱਡਾ ਹਾਦਸਾ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਹੈ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਸ ਓਵਰਬ੍ਰਿਜ ਦੀ ਹਾਲਤ ਕਾਫੀ ਸਮੇ ਤੋਂ ਖਰਾਬ ਹੈ ਟੋਏ ਵੱਡੇ ਹੋ ਚੁੱਕੇ ਹਨ ਤੇ ਜਗ੍ਹਾ-ਜਗ੍ਹਾ ਲੋਹੇ ਦੇ ਗਾਡਰ ਸੜਕ ਤੋਂ ਬਾਹਰ ਨਿਕਲੇ ਹੋਏ ਹਨ ਜਿਸ ਕਾਰਨ ਭਾਰੀ ਵਾਹਨਾਂ ਤੇ ਟਾਇਰ ਫਟਣ ਦਾ ਖਤਰਾ ਸਦਾ ਮਡਰੋਂਦਾ ਰਹਿੰਦਾ ਹੈ ਇਸ ਰਹਾ ਤੋਂ ਕਈ ਸਕੂਲ ਦੀਆਂ ਬੱਸਾਂ ਲੰਘਦੀਆਂ ਹਨ ਜਿਸ ਨਾਲ ਬੱਚਿਆਂ ਦੀ ਸੁਰੱਖਿਆ ਤੇ ਗੰਭੀਰ ਸਵਾਲ ਖੜੇ ਹੁੰਦੇ ਨੇ ਇਸ ਸਾਰੇ ਮਾਮਲੇ ਬਾਰੇ ਜਦ ਧੂਰੀ ਐਸਡੀਐਫ ਰਿਸ਼ਭ ਬਾਂਸਨ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਮਾਮਲੇ ਬਾਰੇ ਪਤਾ ਲੱਗਿਆ ਜੋ ਕਿ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਜਲਦੀ ਹੱਲ ਕੀਤਾ ਜਾਵੇਗਾ ਹਾਲ ਹੀ ਸਕੂਲ ਦੇ ਬੱਸਾਂ ਲੰਘਦੀਆਂ ਨੇ ਗਾੜੜੇ ਤੇ ਤਿੱਖੇ ਨਿਕਲੇ ਪੈਣੇ ਟਾਇਰ ਪਾਟਣ ਦਾ ਡਰ ਆਈ ਕੋਈ ਵੀ ਹਾਸਤਾ ਹੋ ਸਕਦਾ ਲਿਪਾ ਪੋਚੀ ਜੀ ਕਰਕੇ ਭੱਗ ਜਾਂਦੇ ਨੇ ਦਾਦਾ ਉਹ ਫਿਰ ਉਸ ਤੋਂ ਬਾਅਦ ਉਹੀ ਕੁਝ ਫੇਰ ਦੇਖਣ ਨੂੰ ਸਾਹਮਣੇ ਆ ਜਾਂਦਾ ਇਹੀ ਕੁਝ ਉਹ ਆਉਂਦੇ ਅਗਲੇ ਪੁਲ ਤੇ ਅਗਲਾ ਮਾੜਾ ਜਿਹਾ ਸਟੈਪ ਅੱਗੇ ਜਾ ਕੇ ਉੱਥੇ ਵੀ ਇਹੀ ਕੁਸਾ ਸੇਮ ਆਈ ਦਿੱਕੋ ਇਹure ਵੀ ਖੱਡੇ ਪਏ ਪੈਣੇ ਅਗਲੇ ਜੇ ਵੀ ਖੱਡੇ ਪਏ ਪੈਣੇ ਡਰ ਬਹੁਤ ਲੱਗਦਾ ਜਵਾਕਾਂ ਨੇ ਬੱਸਾਂ ਜਦੋਂ ਤੁਸੀਂ ਵੀ ਕੋਈ ਗੱਡੀ ਚਾਹੋਗੇ ਦੇਖੋ ure ਕਿੰਨਾ ਝੂਲਦੀ ਆ ਗੱਡੀ ਐਮਪੂ ਬਹੁਤ ਕਰਦੀ ਹੈ ਕਹਿਣਾ ਮਤਲਬ